ਹੈਲੋ ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਸੇ YouTube ਚੈਨਲ ਗੱਲ ਤਜਰਬੇ ਦੀ ਵਿੱਚ ਸਵਾਗਤ ਹੈ ਵਿਸ਼ਵਾਸ ਇਹ ਨਹੀਂ ਹੁੰਦਾ ਕਿ ਪਰਮਾਤਮਾ ਉਹੀ ਕਰੇਗਾ ਜੋ ਤੁਸੀਂ ਚਾਹੁੰਦੇ ਹੋ ਵਿਸ਼ਵਾਸ ਇਹ ਹੁੰਦਾ ਹੈ ਕਿ ਪਰਮਾਤਮਾ ਜੋ ਕਰੇਗਾ ਉਹ ਤੁਹਾਡੇ ਲਈ ਚੰਗਾ ਹੀ ਹੋਵੇਗਾ ਮਿਲਦਾ ਉਹੀ ਹੈ ਜੋ ਮੁਕੱਦਰਾ ਚਾਹੁੰਦਾ ਬੰਦਾ ਬੰਦੇ ਤੋਂ ਕੁਝ ਖੋ ਨਹੀਂ ਸਕਦਾ ਉਸਦੀ ਮਿਹਰ ਦੀ ਹੋਵੇ ਰਜਾ ਜੇਕਰ ਉਹ ਵੀ ਹੋ ਜਾਂਦਾ ਜੋ ਹੋ ਨਹੀਂ ਸਕਦਾ ਤੇ ਭਾਈ ਸਾਹਿਬ ਦੀ ਇਹ ਵੀਡੀਓ ਆ ਬਹੁਤ ਸੋਹਣਿਆਂ ਨੇ ਗੱਲ ਆਖੀ ਹੈ ਤੇ ਤੁਸੀਂ ਵੀ ਧਿਆਨ ਨਾਲ ਸੁਣਿਓ ਇੱਕ ਬਹੁਤ ਅਮੀਰ ਬੰਦਾ ਕਈ ਦਿਨਾਂ ਤੋਂ ਗੁਰਦੁਆਰਾ ਸੇਵਾ ਰਿਹਾ ਸੀ ਉਹ ਭਾਈ ਸਾਹਿਬ ਨੂੰ ਵਾਰ-ਵਾਰ ਪੁੱਛ ਰਿਹਾ ਸੀ ਮੈਂ ਰਮਾਦਾ ਪੇਟ ਕਰਨਾ ਹੈ ਮੇਰੀ ਸਾਰੀ ਗੱਲ ਹੋ ਗਈ ਹੈ 4 ਲੱਖ ਰੁਪਏ ਦੇ ਵਿੱਚ ਸਾਰਾ ਸੈੱਟ ਤਿਆਰ ਹੋ ਕੇ ਆ ਜਾਣਾ ਹੈ ਬਸ ਤੁਸੀਂ ਮੈਨੂੰ ਰੰਗ ਦੱਸਣਾ ਹੈ ਮੈਨੂੰ ਕਿੰਨੇ ਦਿਨ ਹੋ ਗਏ ਤੁਹਾਡੇ ਕੋਲ ਆਉਂਦੇ ਆ ਭਾਈ ਸਾਹਿਬ ਵੀ ਕਹਿਣ ਲੱਗੇ ਕਹਿੰਦੇ ਕਿ ਸਰਦਾਰ ਸਾਹਿਬ ਜੀ ਮੈਂ ਰੋਜ਼ ਬੇਨਤੀ ਕਰਦਾ ਐ ਪਰ ਕੋਈ ਇਹੋ ਜਿਹਾ ਰੰਗ ਹੈ ਹੀ ਨਹੀਂ ਜਿਹੜਾ ਆਡੇ ਕੋਲ ਰਮਾਨੇ ਦਾ ਸੈੱਟ ਨਾ ਹੋਵੇ ਭਰਿਆ ਪਿਆ ਅੰਦਰ ਕਮਰੇ ਰਮਾਰੀਆਂ ਭਰੀਆਂ ਪਈਆਂ ਇੱਕ ਇੱਕ ਰੰਗ ਦੇ ਦੋ ਦੋ ਸੈੱਟ ਤਾਂ ਹੈ ਨੇ ਪਰ ਐਸਾ ਕੋਈ ਨਹੀਂ ਵੀ ਕੋਈ ਰੰਗ ਨਾ ਹੋਵੇ ਹਜੇ ਉਹ ਗੱਲ ਨਹੀਂ ਕਰ ਰਹੇ ਸੰ ਆਪਸ ਵਿੱਚ ਹੀ ਅਚਾਨਕ ਇੱਕ ਬੱਚਾ ਆਇਆ ਜਿਹਦੇ ਗਲ ਵਿੱਚ ਸਰੂਪਾ ਪਾਇਆ ਹੋਇਆ ਖੱਟੇ ਰੰਗ ਦਾ ਤੇ ਬੜੇ ਪਿਆਰ ਨਾਲ ਗੁਰੂ ਕਨਸਬ ਜੀ ਨੂੰ ਮੱਥਾ ਟੇਕ ਕੇ ਬਹੁਤ ਫੁੱਟ ਫੁੱਟ ਕੇ ਰੋਣ ਲੱਗ ਪਿਆ ਹੁਣ ਸਤਿਗੁਰੂ ਦਸਵਾ ਮੈਂ ਕੀ ਕਰਾਂ ਰੋਂਦੇ ਵੱਲ ਦੇਖ ਕੇ ਉਸ ਅਮੀਰ ਬੰਦੇ ਦਾ ਧਿਆਨ ਚਲਾ ਗਿਆ ਉਹਦੇ ਕੰਦੇ ਤੇ ਹੱਥ ਰੱਖ ਕੇ ਪਿਆਰ ਨਾਲ ਕਹਿਣ ਲੱਗਿਆ ਪੁੱਤ ਕਿਉਂ ਰੋ ਰਹੇ ਹੋ ਉਸ ਬੱਚੇ ਨੇ ਗੱਲ ਦੱਸੀ ਕਹਿਣ ਲੱਗੇ ਅੰਕਲ ਜੀ ਮੇਰੀ ਮਾਂ ਨੇ ਮੈਨੂੰ ਦੱਸਿਆ ਜਦ ਮੈਂ ਛੋਟਾ ਸਾਂ ਮੇਰੇ ਪਿਤਾ ਜੀ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਤੇ ਚੋਲਾ ਚੜਾਉਣ ਚੜੇ ਸਨ ਅਚਾਨਕ ਤਾਰ ਟੁੱਟ ਗਈ ਥੱਲੇ ਡਿੱਗ ਪਏ ਮੌਤ ਹੋ ਗਈ ਉਹਨਾਂ ਦੀ ਮੌਤ ਤੇ ਬਹੁਤ ਸਾਰੀ ਸੰਗਤ ਇਕੱਠੀ ਹੋਈ ਮੇਰੀ ਮਾਂ ਦੇ ਗਲ 'ਚ ਸਰੋਪਾ ਪਾ ਕੇ ਜੈਕਾਰੇ ਛੱਡ ਦਿੱਤੇ ਮੇਰੀ ਮਾਂ ਘਰ ਵਿੱਚ ਰਹਿੰਦੀ ਆ ਜਦੋਂ ਕਦੇ ਔਖੀ ਆਉਂਦੀ ਸਾਨੂੰ ਰੋਟੀ ਨਹੀਂ ਮਿਲਦੀ ਮੁਸ਼ਕਲਾਂ ਬਣਦੀਆਂ ਨੇ ਤਦ ਇਸ ਸਰੋਪੇ ਨੂੰ ਅੱਖਾਂ ਨਾਲ ਲਾ ਕੇ ਰੋ ਪੈਂਦੀ ਐ ਦੱਸੋ ਮੇਰੇ ਸਾਈਆਂ ਹੁਣ ਮੈਂ ਕਿੱਧਰ ਜਾਵਾਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਅੱਜ ਮੈਨੂੰ ਸਕੂਲੋਂ ਕੱਢ ਦਿੱਤਾ ਗਿਆ ਮੈਂ ਫੀਸ ਨਹੀਂ ਦੇ ਪਾਇਆ ਕਿੰਨੇ ਮਹੀਨੇ ਉਹਗੇ ਮਾਂ ਨੂੰ ਕਹਿੰਦੇ ਆ ਪਰ ਪੈਸੇ ਨਹੀਂ ਮੈਂ ਫੀਸ ਨਹੀਂ ਦੇ ਪਾਇਆ ਮੈਨੂੰ ਸਕੂਲੋਂ ਕੱਢ ਦਿੱਤਾ ਅੱਜ ਅੱਜ ਵੀ ਮੈਂ ਮਾਂ ਨੂੰ ਜਦੋਂ ਪੁੱਛਿਆ ਮਾਂ ਮੈਂ ਦੱਸ ਹੁਣ ਕਿਵੇਂ ਪੜਾਂਗਾ ਮੈਨੂੰ ਬੜਾ ਹੀ ਚਾਅ ਸੀ ਪੜਨ ਦਾ ਤੇ ਅੱਜ ਵੀ ਮੇਰੀ ਮਾਂ ਉਸ ਰੋਪਾ ਲੈ ਕੇ ਰੋਣ ਲੱਗ ਪਈ ਪਰ ਅੱਜ ਮੇਰੇ ਵੀ ਸਬਰ ਦਾ ਬੰਨ ਟੁੱਟ ਗਿਆ ਮੈਂ ਪੁੱਛਿਆ ਮਾਂ ਜਦ ਵੀ ਕੋਈ ਘਰ ਚ ਦੁੱਖ ਸੁੱਖ ਹੁੰਦਾ ਤੂੰ ਸਰੋਪੇ ਨੂੰ ਆਪਣੇ ਗਲ ਚ ਪਾ ਕੇ ਰੋਣ ਲੱਗ ਪੈਂਦੀ ਐ ਅੱਖਾਂ ਨੂੰ ਲਾ ਕੇ ਰੋਣ ਲੱਗ ਪੈਂਦੀ ਐ ਮੇਰੀ ਮਾਂ ਨੇ ਮੈਨੂੰ ਆਹ ਕਹਾਣੀ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਐ ਸੰਗਤਾ ਨੇ ਸਰੋਪਾ ਦੇ ਕੇ ਤਾਂ ਤੋੜ ਦਿੱਤਾ ਜਿ ਘਾਰੇ ਤਾਂ ਲਾ ਦਿੱਤੇ ਪਰ ਸਾਡੇ ਜੀਵਨ ਦੇ ਦੁੱਖ ਸੁੱਖ ਦਾ ਸਾਥੀ ਕੋਈ ਨਾ ਬਣਿਆ ਹੁਣ ਮੇਰੀ ਫੀਸ ਨਹੀਂ ਦਿੱਤੀ ਕਿਸੇ ਨੇ ਤੇ ਮੈਂ ਅੱਜ ਸਕੂਲੋਂ हट ਗਿਆ ਮੈਨੂੰ ਅੱਜ ਪਤਾ ਲੱਗਿਆ ਮਾਂ ਦੀ ਦਰਦ ਕਹਾਣੀ ਦਾ ਉਸੇ ਵੇਲੇ ਅਮੀਰ ਨੇ ਉਹ ਕੋਤੀ ਵਿੱਚ ਚੁੱਕਿਆ ਮੱਥਾ ਚੁੰਮਿਆ ਕੰਢ ਕੇ ਧੰ ਗੁਰੂ ਗ੍ਰੰਥ ਸਾਹਿਬ ਜੀ ਮੈਂ ਤਾਂ ਭਾਈ ਸਾਹਿਬ ਨੂੰ ਪੁੱਛਦਾ ਸੀ ਰੋਜ਼ ਕਿਹੜੇ ਰੰਗ ਦਾ ਰੁਮਾਲਾ ਦੇਆ ਇਹਨਾਂ ਨੇ ਤਾਂ ਮੈਨੂੰ ਨਹੀਂ ਦੱਸਿਆ ਪਰ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਦੱਸ ਦਿੱਤਾ ਮੈਨੂੰ ਕਿਹੜੇ ਰੰਗ ਦਾ ਰੁਮਾਨਾ ਦੇਣਾ ਚਾਹੀਦਾ ਮੈਨੂੰ ਅੱਜ ਪਤਾ ਲੱਗਿਆ ਪੁੱਤ ਵੇ ਮੈਂ ਹੁਣ ਉਹ 4-4 ਲੱਖ ਰੁਪਏ ਤੇਨ ਮਾਲੇ ਨਹੀਂ ਚੜਾਉਣੇ ਹੁਣ ਮੈਂ ਅੱਜ ਤੋਂ ਬਾਅਦ ਤੇਰੀ ਫੀਸ ਦੇਵਾਂਗਾ ਅਤੇ ਤੇਰੀ ਮਾਂ ਨੂੰ ਆਪਣੀ ਭੈਣ ਜਾਣ ਕੇ ਆਪਣੇ ਕੰਮ ਤੇ ਰੱਖਾਂਗਾ ਨਾਲੇ ਤੁਸੀਂ ਸੁੱਖ ਦੀ ਰੋਟੀ ਖਾਭੋ ਨਾਲੇ ਪੁੱਤ ਵੇ ਤੂੰ ਪੜ੍ਹ ਕੇ ਕਿਸੇ ਵੇਲੇ ਸਿੱਕੀ ਦਾ ਨਾਂ ਚਮਕਾਵੇਂ ਮੈਂ ਅੱਜ ਤੋਂ ਬਾਅਦ ਰਮਾਲੇ ਨਹੀਂ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਫੀਸ ਦੇ ਕੇ ਉਦੇ ਅਥਰੂ ਪੁੰਝ ਕੇ ਮੈਨੂੰ ਅੱਜ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੇ ਬਚਪਨ ਵਿੱਚ ਕਿਸੇ ਗਰੀਬ ਦੇ ਘਰ ਵਿੱਚ ਪਾਇਆ ਹੋਇਆ ਚੋਲਾ ਆਪਣਾ ਲਾ ਕੇ ਜਦੋਂ ਪਾਇਆ ਸੀ ਤਾਂ ਮੈਨੂੰ ਸਾਨੂੰ ਸਮਝ ਨਹੀਂ ਲੱਗ ਸਕੀ ਅੱਜ ਪਤਾ ਲੱਗਿਆ ਪਈ ਇਹ ਨੇਰੇ ਗੁਰੂ ਨੂੰ ਰਮਾਲੇ ਚੜਾਈ ਜਾਣ ਦੇ ਨਾਲੋਂ ਕਿੱਤੇ ਜਿਆਦਾ ਚੰਗਾ ਅਸੀਂ ਕਿਸੇ ਗਰੀਬ ਦੀ ਸਹਾਰ ਲਈਏ ਕਿਸੇ ਬੱਚੇ ਦੀ ਫੀਸ ਭਰੀਏ ਜਿੱਥੇ ਲੋੜ ਹੈ ਰਮਾਲਾ ਸਾਹਿਬ ਭੇਟ ਕਰੋ ਬਹੁਤ ਮੁਬਾਰਕ ਪਰ ਜੇ ਇਤਨੇ ਰਮਾਲੇ ਭੇਟ ਕਰ ਰਹੇ ਹੈ ਦੂਜੇ ਪਾਸੇ ਸਾਡੀ ਕੌਮ ਦੇ ਬੱਚੇ ਸਹਿਕਦੇ ਨਹੀਂ ਪੜਨ ਵਾਸਤੇ ਕਿਸੇ ਉੱਚ ਪਦਵੀਆਂ ਤੇ ਜਾਣ ਵਾਸਤੇ ਅੱਜ ਸਾਡਾ ਫਰਜ਼ ਬਣਦਾ ਹੈ ਆਪਣੇ ਆਪ ਨੂੰ ਸੋਚੀਏ ਵਿਚਾਰੀਏ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ ਉਹ ਸੇਵਾ ਕਰੀਏ ਜਿਤੇ ਨ ਸਤਿਗੁਰ ਦਾ ਮਨ ਮੰਨ ਜਾਏ ਮੈਨੂੰ ਲੱਗਦਾ ਹੈ ਕਿ ਕਿਸੇ ਗਰੀਬ ਬੱਚੇ ਦੀ ਬਾਹ ਪਕੜ ਲੈਣੀ ਗੁਰੂ ਨੂੰ ਰਮਾਲਾ ਭੇਟ ਕਰਨ ਤੋਂ ਬਜਾਏ ਇਸ ਕਰਮ ਦੇ ਵਿੱਚ ਸਹਾਇੀ ਹੋਣਾ ਗੁਰੂ ਜੀ ਦਾ ਮਨ ਬਹੁਤਾ ਮੰਨ ਜਾਏਗਾ ਭੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ